ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਦੀ ਵੀਡੀਓ ਵਿੱਚ ਸਾਧ ਸੰਗਤ ਜੀ, ਇੱਕ ਤੁਕ ਦੇ ਵਿੱਚ ਦੋ ਸ਼ਬਦ ਹਨ, ਜਿਨ੍ਹਾਂ ਦਾ ਉਚਾਰਨ ਕਿਵੇਂ ਕਰਨਾ ਹੈ, ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਦੇ ਬਾਰੇ ਦੱਸਿਆ ਜਾਵੇਗਾ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ 1425 ਅੰਗ ਤੇ ਲਾਸਟ ਪੰਕਤੀਆਂ ਵਿੱਚ ਭੋਗ ਤੋਂ ਪਹਿਲਾਂ, ਭੋਗ ਦੇ ਸ਼ਲੋਕ ਪੜ੍ਹਨ ਤੋਂ ਪਹਿਲਾਂ ਇੱਕ ਤੁਕ ਆਉਂਦੀ ਹੈ, ਜਿਵੇਂ ਕਿ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਇਸ ਤੁਕ ਵਿੱਚ ਲਾਸਟ ਵਿੱਚ ਜਿਹੜੇ ਦੋ ਸ਼ਬਦ ਹਨ, ਇੱਕੋ ਜਿਹੇ ਲੱਗਦੇ ਹਨ ਉਚਾਰਨ ਵਿੱਚ, ਲੇਕਿਨ ਦਿਨ ਰਾਤ ਦਾ ਅੰਤਰ ਹੈ। ਉਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ? ਜਿਵੇਂ ਹਾਏ ਹਾਏ। ਹੁਣ ਪਹਿਲੇ ਹਾਏ ਵਿੱਚ ਈੜੀ ਨੂੰ ਲਾਂ ਲੱਗੀ ਹੈ, ਦੂਜੇ ਸ਼ਬਦ ਵਿੱਚ ਈੜੀ ਨੂੰ ਸਿਹਾਰੀ ਲੱਗੀ ਹੈ। ਹੁਣ ਮਾਤਰਾ ਦੇ ਹਿਸਾਬ ਨਾਲ ਕੋਈ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਲਗਾ ਮਾਤਰਾ ਦੇ ਹਿਸਾਬ ਨਾਲ ਹੀ ਪਾਠ ਹੁੰਦਾ ਹੈ। ਲਗਾ ਮਾਤਰਾ ਤੋਂ ਬਿਨਾਂ ਪਾਠ ਸ਼ੁੱਧ ਨਹੀਂ ਹੁੰਦਾ। ਇਸ ਕਰਕੇ ਭਾਈ ਲਗਾ ਮਾਤਰਾ ਦਾ ਧਿਆਨ ਰੱਖ ਕੇ ਹੀ ਗੁਰਬਾਣੀ ਦਾ ਪਾਠ ਕਰਨਾ ਹੈ। ਜ਼ਿਆਦਾਤਰ ਜਿਹੜੇ ਹੈ ਲਗਾ ਮਾਤਰਾ ਦਾ ਪਾਠ ਨਹੀਂ ਕਰਦੇ। ਮਾਫ ਕਰਨਾ, ਮੈਂ ਸਾਰਿਆਂ ਦਾ ਨਾਮ ਨਹੀਂ ਲੈਂਦਾ। ਮੇਰੇ ਤੋਂ ਵੀ ਜਾਣਨ ਵਾਲੇ ਗੁਰਬਾਣੀ ਦਾ ਪਾਠ ਕਰਨ ਵਾਲੇ ਹਨ, ਉਹਨਾਂ ਦਾ ਸਤਿਕਾਰ ਹੈ। ਤੇ ਜਿਹੜੇ ਅਜੇ ਮਾਤਰਾ ਦਾ ਗਿਆਨ ਨਹੀਂ, ਉਹ ਮਾਤਰਾ ਪਹਿਲਾਂ ਸਿੱਖੋ। ਮੈਂ ਵੀ ਜਦੋਂ ਛੋਟਾ ਹੁੰਦਾ ਸੀ ਤਾਂ ਗਲਤੀਆਂ ਬਹੁਤ ਕਰਦਾ ਸੀ। ਜਦੋਂ ਦੁਬਾਰਾ ਮੈਂ, ਹਾਲਾਂਕਿ ਮੇਰੀ ਪੜ੍ਹਾਈ ਮਾਲਕ ਨੇ ਬਹੁਤ ਕਰਵਾਈ ਹੈ, ਜਦੋਂ ਮੈਨੂੰ ਗਿਆਨ ਮਿਲਿਆ, ਸਭ ਤੋਂ ਪਹਿਲਾਂ ਮੈਂ ਦੁਬਾਰਾ ਗੁਰਮੁਖੀ ਵਾਲਾ ਕਾਇਦਾ ਪੜ੍ਹਿਆ। ਉਹਦੇ ਵਿੱਚ ਜਿਹੜੇ ਸੀਗੇ ਦੁਬਾਰਾ ਪੜ੍ਹ ਕੇ ਕੁਛ ਮੈਂ ਸਿਖਾਉਂਦਾ ਰਿਹਾ, ਪੰਜਾਬੀ ਸਿਖਾਉਂਦਾ ਰਿਹਾ, ਉਹਦੇ ਵਿੱਚ ਮੈਨੂੰ ਵੀ ਗਿਆਨ ਜ਼ਿਆਦਾ ਹੋਇਆ, ਕਿਉਂਕਿ ਮੈਂ ਉਹਨੂੰ ਗੌਰ ਨਾਲ ਪੜ੍ਹਿਆ, ਅੱਗੇ ਬੱਚਿਆਂ ਨੂੰ ਸਿਖਾਇਆ। ਤਾਂ ਕੁਛ ਸਿਆਣੇ ਪਾਠੀ ਨੇ ਵੀ ਮੈਨੂੰ ਦੱਸਤਾ ਵੀ ਇਸ ਤਰ੍ਹਾਂ ਉਚਾਰਨ ਕਰਨਾ ਹੈ। ਭਾਈ ਇੱਕ ਦੋ ਥਾਂ ਗਲਤੀਆਂ ਸੀਗੀਆਂ, ਉਹ ਮੇਰੇ ਸੁਧਰ ਗਈਆਂ, ਤਾਂ ਮੈਂ ਉਸ ਦੱਸਣ ਵਾਲੇ ਦਾ ਬਹੁਤ ਆਭਾਰ ਪ੍ਰਗਟ ਕਰਦਾ ਹਾਂ ਕਿ ਮੈਨੂੰ ਉਸਨੇ ਗਿਆਨ ਦਿੱਤਾ ਹੈ। ਤਾਂ ਇਸ ਕਰਕੇ ਭਾਈ ਗੁੱਸਾ ਨਹੀਂ ਮੰਨਣਾ, ਕਿਉਂਕਿ ਕਿਸੇ ਨੂੰ ਕਹੀਦਾ ਤਾਂ ਗੁੱਸਾ ਮੰਨਦੇ ਹੈ। ਤਾਂ ਜਿਹੜੇ ਸ਼ਬਦ ਲਾਸਟ ਵਿੱਚ ਹੈ ਹਾਏ ਹਾਏ, ਇਹਦਾ ਹੁਣ ਉਚਾਰਨ ਕਿਵੇਂ ਕਰਨਾ ਹੈ? ਜਿਵੇਂ ਲਾਂ ਬੋਲੂਗੀ, ਪਹਿਲੇ ਨੂੰ ਲਾਂ ਲੱਗੀ ਹੈ, ਇਹ ਬੋਲੂਗੀ ਏ, ਦੀਰਘ ਮਾਤਰਾ ਹੈ। ਲਾਂ ਦੀਰਘ ਮਾਤਰਾ ਹੈ, ਲਘੂ ਮਾਤਰਾ ਜਿਹੜੀ ਹੈ ਉਹ ਸਿਹਾਰੀ ਹੈ।
ਲਾਂ ਬੋਲੂਗੀ ਇਹ ਲਘੂ ਮਾਤਰਾ ਜਿਹੜੀ ਹੈ ਉਹ ਖਿੱਚ ਕੇ ਬੋਲਣੀ ਹੈ। ਈੜੀ ਨੂੰ ਸਿਹਾਰੀ ਲੱਗੀ ਹੈ, ਇਹ ਲਘੂ ਮਾਤਰਾ ਹੈ, ਇਹਨੂੰ ਥੋੜਾ ਜਲਦ ਚ ਬੋਲਣਾ ਹੈ, ਟਾਈਮ ਕੱਟ ਦੇਣਾ ਹੈ, ਖਿੱਚ ਕੇ ਬੋਲਣਾ ਹੈ। ਇਹਦਾ ਉਚਾਰਨ ਕਿਵੇਂ ਕਰਨਾ ਹੈ? ਇਹ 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 ਲਾਂ ਆਪਾਂ ਥੋੜਾ ਲੰਬਾ ਵੀ ਜਾ ਸਕਦੇ ਹਾਂ, ਪਰ ਸਮੇਂ ਦੇ ਹਿਸਾਬ ਨਾਲ ਕਈ ਵਾਰ ਕੀ ਪਾਠ ਆਪਾਂ ਸਮੇਂ ਦੇ ਹਿਸਾਬ ਨਾਲ ਭੋਗ ਪਾਣਾ ਹੁੰਦਾ ਹੈ ਤਾਂ ਕਾਲ ਦੀ ਵੀ ਕਰਨਾ ਪੈਂਦਾ ਹੈ। ਜਦੋਂ ਪਾਠ ਅੱਗੇ ਹੋ ਜਾਂਦਾ ਹੈ ਤਾਂ ਆਪਾਂ ਥੋੜਾ ਆਰਾਮ ਨਾਲ ਪੜ੍ਹਦੇ ਹਾਂ। ਇਹ ਮੈਂ ਅਲੱਗ-ਅਲੱਗ ਦੱਸੂੰਗਾ ਇਹਦਾ ਉਚਾਰਨ ਕਿਵੇਂ ਕਰਨਾ ਹੈ। ਜਿਵੇਂ ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਇਹ ਤਾਂ ਤੁਸੀਂ ਆਰਾਮ ਨਾਲ ਪੜ੍ਹਨਾ ਹੈ, ਆਰਾਮ ਨਾਲ ਕਰ ਸਕਦੇ ਹੋ। ਕਾਲ ਦੀ ਕਰਨਾ ਹੋਵੇ ਤਾਂ ਕਿਵੇਂ ਕਰਨਾ ਹੈ? ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਹੁਣ ਲਾਸਟ ਵਿੱਚ ਹਾਏ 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 ਹਾਏ, ਇਸ ਤਰ੍ਹਾਂ ਕਰਕੇ ਪਾਠ ਕਰਨਾ ਹੈ। ਲਾਸਟ ਵਾਲੇ ਸ਼ਬਦ ਨੂੰ ਇਸ ਤਰ੍ਹਾਂ ਪੜ੍ਹਨਾ ਹੈ, ਹਾਏ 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 ਹਾਏ। ਲੇਕਿਨ ਜ਼ਿਆਦਾਤਰ ਕਈ ਵਾਰ ਕੀ ਹੈ, ਜਿਹਨੂੰ ਗਿਆਨ ਨਹੀਂ ਹੈ ਲਗਾ ਮਾਤਰਾ ਦਾ, ਉਹ ਪਾਠ ਜਿਹੜਾ ਹੈ ਦੋਨੋਂ ਹੀ ਮਾਤਰਾ ਲਾ ਦਿੰਦੇ, ਇੱਕ ਸ਼ਬਦਾਂ ਵਿੱਚ ਇੱਕੋ ਹੀ ਮਾਤਰਾ ਲਾ ਦਿੰਦੇ। ਕਈ ਵਾਰ ਤਾਂ ਕੀ ਹੈ, ਬੋਲ ਜਾਂਦੇ ਆ ਹਾਏ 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 ਹਾਏ, ਲੰਬਾ ਲੰਬਾ ਲਟਕਾ ਦਿੰਦੇ ਲਾਸਟ ਮਾਤਰਾ ਨੂੰ, ਯਾਨੀ ਸਿਆਰੀ ਨੂੰ ਵੀ ਲੰਬਾ ਕਰ ਦਿੰਦੇ ਆ। ਲੇਕਿਨ ਇਸ ਨੂੰ ਛੋਟੀ ਮਾਤਰਾ ਦੇ ਹਿਸਾਬ ਨਾਲ ਬੋਲਣਾ ਹੈ, ਇਹਨੂੰ ਖਿੱਚ ਕੇ ਬੋਲਣਾ ਹੈ। ਹਾਏ ਹਾਏ, ਪਹਿਲਾਂ ਬੋਲਣਾ ਹਾਏ, ਫਿਰ ਬੋਲਣਾ ਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।